ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤਾਜ਼ੀ ਸੂਈ ਵੈੜ ਸੇਲ ਲਈ ਲੈ ਕੇ ਆਏ ਜੀ। ਆਓ ਕਰ ਲੈਂਦੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ, ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ?
ਹਾਂ ਬਾਈ ਵਧੀਆ।
ਬਾਈ ਨਾਮ ਤੇ ਐਡਰੈਸ ਬੋਲ।
ਨਾਮ ਵੀਰੇ ਸੰਦੀਪ ਆ, ਪਿੰਡ ਮੱਝੂਕੇ ਆ, ਜ਼ਿਲ੍ਹਾ Barnala, ਤਪਾ ਵੀਰੇ, ਭਦੌੜ ਵੀਰੇ।
ਤਹਿਸੀਲ ਬਾਈ ਨੇੜੇ ਪਿੰਡ ਬਾਈ। ਮੋਬਾਈਲ ਨੰਬਰ ਬੋਲ।
ਬਾਹਠ ਅੱਠ ਸੌ ਚਾਰ ਤਰਤਾਲੀ ਸੱਤ ਸਤਾਨਵੇਂ।
ਠੀਕ ਆ ਬਾਈ। ਬਾਈ ਜਿਹੜੀ ਬੈਠ ਦੇ ਨੇ ਕਿਹੜਾ ਸੂਆ ਸੂਈ ਆ?
ਇਹ ਬਾਈ ਡਾਕਟਰ ਦੂਜਾ ਸੂਆ ਸੂਈ ਆ।
ਓਕੇ।
ਤੇ ਹਜੇ ਇਹਨੂੰ ਪੰਦਰਾਂ ਵੀਹ ਮਿੰਟ ਹੀ ਹੋਇਆ ਸੂਈ।
ਓਕੇ। ਬੱਚਾ ਕੀ ਦਿੱਤਾ ਨੇ?
ਬੱਚਾ ਵੀਰੇ।
ਬੱਚਾ ਦੇਤਾ ਬਾਈ।
ਹਾਂ।
ਤੇ ਬੌਲਾ ਬੂਲਾ ਮੰਨ ਕੇ ਚੱਲ ਕਿੰਨਾ ਦੁੱਧ ਦੇ ਦੂ ਐਸਟੀਮੇਟ ਜਾਂ?
ਬਾਈ ਜਿਹੜੇ ਹਿਸਾਬ ਨਾਲ ਕੱਦ ਕਾਠ ਆ ਬੱਚੀ ਦਾ, ਕਹਿਣ ਨੂੰ ਯਾਰ ਪੱਚੀ ਤੀਹ ਕਿਲੋ ਕਹਾਲਾ, ਪਰ ਆਪਾਂ ਵੀਹ ਤੋਂ ਬਾਈ ਕਿਲੋ ਦਾ ਐਸਟੀਮੇਟ ਰੱਖਦੇ ਆ।
ਹੂੰ ਓਕੇ ਬਾਈ।
ਜਿਹੜਾ ਬੱਚੀ ਨੇ ਦੇਣਾਗਾ।
ਹੂੰ ਆਰਡਰ ਕਮਾਲ ਦਾ, ਥਾਣ ਪੂਰੀ ਵਿੱਥੀ ਦੇ ਥਾਣ ਲੈ ਬਾਈ, ਮੁੱਠੀ ਵਾਲਾ ਥਾਣ ਲੱਗਿਆ,
ਬਹੁਤ ਜ਼ਿਆਦਾ ਚੰਗਾ ਬਾਈ। ਚਮਕਦਮ ਕਾਲੀ ਬੱਚੀ ਆ,
ਚਾਹੇ ਮਸ਼ੀਨਾਂ ਚਲੋ, ਇੱਕ ਨੰਬਰ ਥਾਣ ਲੱਗਿਆ ਕਰਮ ਵਾਲੀ ਨੂੰ। ਬਾਕੀ ਚਾਰੂ ਫੁੱਲ ਆ ਨਾ।
ਹਾਂ ਪੂਰੀ ਖਾਣ ਪੀਣ ਨੂੰ ਬਾਈ ਖੁੱਲਾ, ਪੂਰੀ ਵਧੀਆ
ਕਰਮ ਵਾਲੀ ਪੱਠੇ ਪੁੱਠੇ ਤੁਰੇ ਜਾਂਦੀ ਆ। ਖੋਲ ਦੇ ਬਾਈ, ਮੜੀ ਤੋੜ ਕੇ ਦਿਖਾ ਦੇ।
ਖਾਣ ਪੀਣ
ਬੱਚਾ ਦੇਤਾ ਕਰਮ ਵਾਲੀ ਨੇ ਬੱਚਾ ਬਾਈ। ਤੇ ਜੇਰ ਹਜੇ ਪੈਣੀ ਆ, ਹੁਣੀ ਸੂਈ ਆ ਬਾਈ, ਥੋੜੇ ਟਾਈਮ ਤਾਈਂ ਕਰਮ ਵਾਲੀ ਦੀ ਜੇਰ ਵੀ ਪੈ ਜਾਣੀ ਆ। ਬਿਊਟੀ ਚੈੱਕ ਕਰ ਲਓ, ਬਿਊਟੀ ਇੱਕ ਨੰਬਰ ਆ। ਲੈ ਤੋਰਾ ਚੈੱਕ ਕਰ ਲਓ, ਕੱਦ ਵਾਲੀ ਹੈ ਕਿ ਨਹੀਂ?
ਪੂਰੀ ਵੱਡੀ ਆ ਬਾਈ ਡਾਕਟਰ, ਐ ਨਹੀਂ ਕੋਈ ਛੋਟੀ ਮੰਨ ਕੇ ਤਾਂ ਕੋਈ ਆਵੇ ਹੀ ਨਾ, ਦੇਖ ਲਾ ਲੈ ਅੰਦਾਜ਼ਾ ਲਾ ਲਿਓ।
ਹੂੰ
ਤੇ ਲਮਾਈ ਲਬੂਈ ਚੈੱਕ ਕਰ ਲਾ ਬੈਠ ਦੀ।
ਸਹੀ ਆ।
ਸ਼ੈਨਿੰਗ ਸ਼ੁਨਿੰਗ ਇੰਨੀ ਜ਼ਿਆਦਾ ਆ, ਫੇਸ ਕੁਆਲਿਟੀ ਦੇਖ ਲਾ।
ਹੂੰ ਸਹੀ।
ਬਾਕੀ ਠੰਡੀ ਠੁੰਡੀ ਡਾਕਟਰ ਬਾਹਲੀ ਜ਼ਿਆਦਾ ਆ।
ਲੈ ਬਾਈ ਜਿੱਥੇ ਮਰਜ਼ੀ ਖੜਾ ਕੇ ਬਹਿ ਜਾ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ,
ਠੰਡੀ ਇੱਥੇ ਧਾਰਾ ਮਾਰ ਦੇ ਲੈ।
ਠੀਕ ਆ।
ਲੈ।
ਹੂੰ ਕੀ ਬਾਤ, ਚਵਾਈ ਚੰਗੀ ਆ ਨਾ ਚੋਣ, ਜਿਵੇਂ ਮਰਜ਼ੀ ਧਾਰਾ ਮਾਰੀ ਚੱਲ, ਕੀ ਬਾਤ ਆ ਬਾਈ।
ਪੂਰੀ ਚੰਗੀ, ਜਿੰਨੀ ਕਹਦੇ ਲੈ ਗੋਲ ਗੋਲ ਧਾਰਾ ਲੈ। ਲੈ।
ਹੂੰ ਬਾਹਲੀ ਠੰਡੀ ਆ ਨਾ,
ਬਾਹਲੀ ਜ਼ਿਆਦੇ, ਮੂੰਹ ਨੂੰ ਲੇਵਾ ਲੂਆ ਬਹੁਤ, ਥਣ ਥਣ ਬਾਈ ਪੂਰਾ ਸੋਹਣਾ, ਮੁੱਠੀ ਵਾਲਾ ਥਣ।
ਸਹੀ ਗੱਲ ਆ ਬਾਈ।
ਬਾਕੀ ਠੰਡੀ ਠੁੰਡੀ ਬਹੁਤ ਆ।
ਤੇ ਕੀ ਮੁੱਲ ਆ ਸ਼ਰਮਾ ਜੀ ਇਹਦਾ ਜਾਇਜ਼?
ਇਹਦਾ ਬਾਈ ਡਾਕਟਰ ਮੁੱਲ ਪਚਾਸੀ ਅੱਸੀ ਦੇ ਦਾਂਗੇ।
ਠੀਕ ਆ।
ਹਾਂ
ਠੀਕ ਆ। ਪਚਾਸੀ ਕਿ ਅੱਸੀ?
ਮੁੱਲ ਪਚਾਸੀ ਕਰਦੇ ਆ, ਅੱਸੀ ਦੀ ਦੇ ਦਾਂਗੇ।
ਮੁੱਲ ਪਚਾਸੀ ਅੱਸੀ ਹਜ਼ਾਰ ਦੀ ਵੈੜ ਬਾਈ ਕਹਿੰਦਾ ਦੇ ਦਿਆਂਗੇ। ਮਾੜਾ ਮੋਟਾ ਮਾਨਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ
ਬਾਕੀ ਬਾਈ ਹੁਣ ਕੱਦ ਕਾਠ ਆ ਡਾਕਟਰ, ਬੈੜ ਵੱਡੀ ਬੁੱਢੀ ਬਹੁਤ ਆ, ਬਾਕੀ ਠੰਡੀ ਠੁੰਡੀ ਬਹੁਤ ਆ। ਲੈ
ਲੈ ਬਾਈ ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਠੰਡੀ ਸੀਲ ਆ ਹਨਾ ਬਾਈ।
ਧਾਰਾਂ ਲੱਗੀ ਲੈ ਹੁਣ ਚਾਣ ਦਾ ਬਾਹਲਾ ਨਜਾਇਜ਼ ਚੰਗਾ, ਬਾਹਲਾ ਜ਼ਿਆਦਾ,
ਕਿਆ ਬਾਤ ਆ ਬਾਈ। ਲੈ ਦੋ ਦੋ ਧਾਰਾਂ ਹੋਰ ਲੈ, ਜਿਵੇਂ ਮਰਜ਼ੀ ਬਹਿ ਜਾ। ਕਿਆ ਬਾਤ ਆ, ਬਾਹਲੀ ਚੰਗੀ ਚਵਾਈ ਆ ਹਨਾ,
ਮੋਟੀ ਮੋਟਾ ਚੋਣ ਲੱਗਿਆ ਬਾਈ, ਠੰਡੀ ਠੁੰਡੀ ਬੈਠ ਜਿੰਨੀ ਕਹਦੇ ਉਨੀ।
ਹੂੰ ਬਿਨਾਂ ਨਿਆਣੇ ਤੋਂ ਬਿਨਾਂ ਬੱਚਾ ਲਾਏ ਤੋਂ ਧਾਰਾਂ ਮਾਰਤੀਆਂ ਬਾਈ ਨੇ। ਮੁੱਲ ਪਚਾਸੀ ਅੱਸੀ ਹਜ਼ਾਰ ਦੀ ਬੈੜ ਬਾਈ ਕਹਿੰਦਾ ਦੇ ਦੇ, ਮਾਨਤਾਨ ਹੋ ਜਾਊਗਾ। ਕਿਸੇ ਵੀਰ ਨੂੰ ਬੈੜ
ਵੱਡੀ ਬੁੱਢੀ ਬਹੁਤ ਆ ਬਾਈ, ਕੱਦ ਕਾਠ ਬਹੁਤ ਆ ਬੈੜ ਦਾ।
ਧੰਨਵਾਦ ਜੀ।